ਕਿਸੇ ਨੂੰ ਕੋਈ ਪਾਵਰ ਨਹੀਂ ਦਿੱਤੀ।
ਜੀ।
ਕਿਸੇ ਕੋਲ ਪਾਵਰ ਹੈਗੀ ਕੋਈ? ਕਿਸੇ ਨੂੰ ਕਿਹਾ ਵੀ ਇੱਕ ਟੂਟੀ ਲਵਾ ਕੇ, ਇੱਕ ਸਰਕਾਰ ਦੀ ਘਰੋਂ ਟੂਟੀ ਲਵਾਣੀ ਆ ਤੇ ਤੂੰ ਮਨਜ਼ੂਰੀ ਨਹੀਂ ਲੈਣੀ, ਤੂੰ ਮਨਜ਼ੂਰੀ ਲੈਣੀ, ਤੂੰ ਆਪ ਲਵਾਣੀ ਆ।
ਜੀ।
ਦਾਬੀਆਂ ਨੇ ਕਹਿੰਦੇ ਓਹੋ ਬਈ ਯਾਰ ਕਿ ਮੈਂ ਹੁਣ ਹਾਈ ਕੋਰਟ ਸੁਪਰੀਮ ਕੋਰਟ ਨੂੰ ਰੱਬ ਮੰਨਦਾ ਵਾਂ ਕਿ ਮੇਰੇ ਬਸ ਕੋਰਟ ਵਿੱਚ ਮੇਰੀ ਸੁਣਵਾਈ ਹੋਣੀ ਚਾਹੀਦੀ ਇੱਕ ਵਾਰੀ, ਕਿ ਜਿਹੜੇ ਇੱਦਾਂ ਦੇ ਬੰਦੇ ਆ ਉਹਨਾਂ ਨੂੰ ਖਿਚਾਈ ਹੋਣੀ ਚਾਹੀਦੀ ਹੈ। ਕਹਿੰਦੇ ਸੀ ਆਮ ਆਦਮੀ ਪਾਰਟੀ ਆਏਗੀ, ਇਹ ਹੋ ਜਾਏਗਾ, ਉਹ ਹੋ ਗਿਆ। ਮੇਰੇ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਹੋਇਆ,
ਨੀਟੂ ਜੀ, bhagwant mann ਸਰਕਾਰ ਵੱਲੋਂ ਮਤਲਬ ਕਿ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਤੇ ਤੁਹਾਨੂੰ ਲੱਗਦਾ ਜਿਹੜੇ 92 ਵਿਧਾਇਕ ਬਣੇ ਹੋਏ ਆ, ਇਹਨਾਂ ਨੇ ਕੁਝ ਕੀਤਾ ਵਾ ਪੰਜਾਬ ਲਈ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੋਈ ਬਦਲਾਵ ਨਹੀਂ ਆਇਆ। ਕਿਸੇ ਨੂੰ ਕੋਈ ਪਾਵਰ ਨਹੀਂ ਦਿੱਤੀ।
ਜੀ।
ਕਿਸੇ ਕੋਲ ਪਾਵਰ ਹੈਗੀ ਕੋਈ? ਕਿਸੇ ਨੂੰ ਕਿਹਾ ਵੀ ਇੱਕ ਟੂਟੀ ਲਵਾ ਕੇ, ਇੱਕ ਸਰਕਾਰ ਦੀ ਘਰੋਂ ਟੂਟੀ ਲਵਾਣੀ ਆ ਤੇ ਤੂੰ ਮਨਜ਼ੂਰੀ ਨਹੀਂ ਲੈਣੀ, ਤੂੰ ਮਨਜ਼ੂਰੀ ਲੈਣੀ, ਤੂੰ ਆਪ ਲਵਾਣੀ ਆ।
ਜੀ।
ਦਾਬੀਆਂ ਨੇ ਕਹਿੰਦੇ ਓਹੋ ਅਪਰੂਵਲ ਪੈਸ। ਹੁਣ ਦੇਖੋ, ਜੇ ਆਪਾਂ ਗੱਲ ਕਰੀਏ ਚਿਕਟੀ ਬਾਈਪਾਸ ਦੀ ਗੱਲ ਕਰੀਏ, ਉੱਥੋਂ ਦਾ ਪੁਲ ਬਣ ਗਿਆ।
ਜੀ।
ਜੇ ਆਪਾਂ ਗੱਲ ਗੁਰੂ ਘਰ ਦੀ ਕਰੀਏ, ਸੁਖਮਨੀ ਸਾਹਿਬ ਦਾ ਪਾਠ ਹੋ ਗਿਆ ਉੱਥੇ, ਉਹਨਾਂ ਨੇ ਸਾਰਾ ਕੁਝ ਹੀ ਪੁਲ ਚਾਲੂ ਕਰਤਾ, 2 ਘੰਟੇ ਵਾਸਤੇ ਪੁਲ, ਮਤਲਬ ਪੁਲ ਇੱਕ ਦਿਨ ਚਾਲੂ ਕੀਤਾ, 2 ਘੰਟੇ ਬਾਅਦ ਬੰਦ ਕਰਤਾ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੁਣ ਉੱਥੇ ਦਾ ਡਿਸੀਜਨ ਨਹੀਂ ਪਤਾ ਲੱਗ ਰਿਹਾ ਵੀ ਬੰਦ ਕਿਉਂ ਕੀਤਾ ਗਿਆ।
ਜੀ।
ਕਈ ਕਹਿੰਦੇ ਜੀ ਉਹ ਚੈੱਕ ਨਹੀਂ ਪਾਸ ਹੋਇਆ, ਕਈ ਕਹਿੰਦੇ ਉਹ ਠੇਕੇਦਾਰ ਨੂੰ ਪੈਸੇ ਨਹੀਂ ਮਿਲੇ। ਹੁਣ ਜਿਹੜਾ ਅਮਿਤ ਅਰੋੜਾ ਵਾ, ਮੈਂ ਉਹਨੂੰ ਅੱਗੇ ਹੱਥ ਜੋੜ ਕੇ ਅਪੀਲ ਕਰਦਾ ਵੀ ਤੂੰ ਕਿੱਦਾਂ ਲੋਕਾਂ ਤੈਨੂੰ ਵੋਟ ਪਾਈ ਆ, ਕਿਉਂ ਵੋਟ ਪਾਈ ਤੈਨੂੰ?
ਜੀ।
ਤੈਨੂੰ ਵੋਟ ਪਾਉਣ ਦਾ ਰੀਜ਼ਨ ਕੀ ਸੀਗਾ ਵੀ ਉਹ ਲੋਕਾਂ ਦਾ ਪੁਲ ਬੰਦ ਕਰੇ? ਚਕਿੱਟੀ ਬਾਈਪਾਸ ਦਾ ਤੂੰ ਪੁਲ ਬੰਦ ਕਰਤਾ ਗੁਰੂ ਨਾਨਕਪੁਰੇ ਦਾ, ਵੀ ਤੂੰ ਕਿਉਂ ਬੰਦ ਕਰਾਇਆ? ਮੈਨੂੰ ਤੇਰੀ ਗੱਲ ਸਮਝ ਨਹੀਂ ਲੱਗੀ ਵੀ ਤੂੰ ਇੱਕ MLA ਆ, ਤੇਰੇ 'ਚ ਪਾਵਰ ਆ, ਤੇਰੇ 'ਚ ਮੰਨ ਲਾ ਵੀ ਅਸੀਂ ਕਿ ਤੂੰ ਇੱਕ ਮਤਲਬ ਜ਼ਿੰਮੇਦਾਰ ਬੰਦਾ ਹੋ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਡਿਆ, ਕੱਲ੍ਹ ਨੂੰ ਵੋਟਾਂ ਕਿੱਥੋਂ ਲੈਣੀਆਂ ਉੱਥੇ ਜਾ ਕੇ?
ਜੀ।
ਆਮ ਆਦਮੀ ਪਾਰਟੀ ਵੋਟਾਂ ਮੰਗ ਸਕਦੀ ਉੱਥੋਂ? ਮੇਰੇ ਹਿਸਾਬ ਨਾਲ ਤਾਂ ਨਹੀਂ ਮੰਗ ਸਕਦੀ। ਮੈਂ ਦੇਖੋ, ਮੈਂ ਕਿਸੇ ਖਿਲਾਫ ਨਹੀਂ ਬੋਲਣਾ, ਨਾ ਮੈਨੂੰ ਬੋਲਣ ਦੀ ਲੋੜ। ਜੇ ਸਾਡੀ ਗੱਲ ਕਰੀਏ ਪੰਜਾਬੀ ਮਾਂ ਬੋਲੀ ਦੀ, ਠੀਕ ਹੈ ਨਾ ਜੀ, ਸਾਡੇ ਦੇਸ਼ ਦਾ ਪੈਸਾ ਕਿੱਥੇ ਗਿਆ ਇਹ ਸਾਨੂੰ ਭਗਵੰਤ ਮਾਨ ਜੀ ਦੱਸਣ। ਜੇ ਉਹ ਦੱਸ ਸਕਦੇ ਆ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਮੈਂ ਭਗਵੰਤ ਮਾਨ ਸਾਹਿਬ ਦੇ ਖਿਲਾਫ ਨਹੀਂ ਬੋਲਦਾ, ਨਾ ਮੈਂ ਕੋਈ, ਮੇਰਾ ਰਾਈਟ ਹੈ ਕਿ ਮੈਂ ਬੋਲਣ ਵਾਲਾ ਕੌਣ ਹਾਂ, ਜਿਸ ਸਾਰੀ ਦੁਨੀਆ ਵਿਚਾਰੀ ਚੁੱਪ ਕਰਕੇ ਬੈਠੀ, neetu shatranwala ਕਿਉਂ ਬੋਲੇ? ਪਰ ਲੇਕਿਨ ਹੁਣ ਜੇ ਆਪਾਂ ਗੱਲ ਕਰੀਏ ਲੀਡਰਾਂ ਦੀ,
ਨੀਟੂ ਜੀ। ਜੀ।
ਹੁਣ ਆਪਾਂ ਵੋਟ ਕਿਹਨੂੰ ਪਾਈਏ? ਵੋਟ ਕਿਹਨੂੰ ਪਾਈ? ਬੀਜੇਪੀ ਨੂੰ ਵੋਟ ਪਾਈਏ ਕਿ ਜਿਹੜੇ ਚਲੋ ਵੀ ਜਿਹੜੇ ਹੁਣ ਕੀ ਵੀ ਕੁਛ ਦਾ ਕੁਛ ਕਰਦੇ ਪਏ ਆ ਕਿ ਧਰਮ ਦੇ ਵਿੱਚ ਵੀ ਹਰ ਜਗ੍ਹਾ ਤੇ ਅੱਗੇ ਹੋ ਕੇ
ਨੀਟੂ ਜੀ, ਮੈਂ ਇੱਕ ਮਿੰਟ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਦਾ। ਲੋਕਾਂ ਨੇ ਪਹਿਲਾਂ ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ, ਹੋਰ ਸਰਕਾਰਾਂ ਵੀ ਦੇਖ ਲਈਆਂ। ਲੋਕਾਂ ਨੇ ਇੱਕ ਬਦਲਾਵ ਲਿਆਉਣ ਵਾਸਤੇ ਇਹਨਾਂ ਨੂੰ ਵੋਟ ਪਾਈ, ਪਰ ਫਿਰ ਦੁਬਾਰਾ ਸਿਸਟਮ ਤਾਂ ਉਹੀ ਬਣ ਗਿਆ।
ਬਣਨਾ ਹੀ ਸੀਗਾ ਸਿਸਟਮ ਉਹੀ। ਹੁਣ ਮੈਂ ਤੁਹਾਨੂੰ ਦੱਸਦਾ ਮੇਨ ਗੱਲ ਕੀ ਹੈਗੀ ਹੈ, ਜਿੱਥੇ ਮੇਨ ਗੱਲ ਕਰੀਏ ਆ ਜਾ ਕੇ ਹੁਣ ਬੀਜੇਪੀ ਲੋਕੀ ਦੇਖਦੇ ਪਏ ਆ ਵੀ ਬੀਜੇਪੀ ਨੇ ਬੀਜੇਪੀ ਨੇ ਤਾਂ ਅੱਗੇ ਹੀ ਬੇੜਾ ਗਰਕ ਕਰ ਦਿੱਤਾ ਹੈਂ।
ਹੁਣ ਕਹਿੰਦੇ ਬੀਜੇਪੀ ਨੂੰ ਪਾ ਕੇ ਦੇਖ ਲੈਂਦੇ। ਜੀ।
ਜੇ ਮੰਨ ਲਓ ਅਸੀਂ ਕਾਂਗਰਸ ਨੂੰ ਵੋਟ ਪਾਉਂਦੇ ਆ, ਉਹ ਆਮ ਆਦਮੀ ਪਾਰਟੀ ਰਲ ਗਈ ਤੇ ਕਾਂਗਰਸ, ਹੁਣ ਕਹਿੰਦੇ ਗੱਠਜੋੜ ਹੋ ਰਿਹਾ ਜੀ, ਸਾਨੂੰ ਇਹ ਪਤਾ ਨਹੀਂ ਕਨਫਰਮ ਕਿ ਹੋ ਰਿਹਾ ਕਿ ਨਹੀਂ ਹੋ ਰਿਹਾ, ਪਰ ਕਹਿੰਦੇ ਜੀ ਗੱਠਜੋੜ ਹੋ ਰਿਹਾ।
ਜੀ। ਹਾਂ, ਗੱਠ। ਜੀ। ਜੀ।
ਜੇ ਗੱਠਜੋੜ ਮੰਨ ਲਓ ਕਾਂਗਰਸ ਨੂੰ ਵੋਟ ਪਾ ਲਈ ਤੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਪਾ ਲਈ ਤੇ ਵੋਟ ਪਾ ਲਈ ਤੇ ਕਾਂਗਰਸ ਨੂੰ ਵੋਟ ਪਾ ਲਈ, ਇੱਕ ਹੋ ਗਿਆ। ਤੇ ਜੇ ਆਪਾਂ ਪਾਉਂਦੇ ਹਾਥੀ ਨੂੰ, ਹਾਥੀ ਰਲਦਾ ਵਾ ਅਕਾਲੀ ਦਲ ਦੇ ਵਿੱਚ, ਅਕਾਲੀ ਦਲ ਕਿਹਦੇ ਵਿੱਚ ਰਲਦਾ?
ਜੀ। ਜੀ।
ਫੁੱਲ ਵਾਲਿਆਂ ਦੇ ਵਿੱਚ।
ਬੀਜੇਪੀ 'ਚ।
ਉਹ ਯਾਰ, ਵੋਟ ਪਾਉਣ ਵਾਲਾ ਬੰਦਾ ਕਿਹੜਾ ਰਹਿ ਗਿਆ ਸਾਡੇ ਕੋਲ?
ਤੇ ਨੀਟੂ, ਜਨਤਾ ਕੀ ਕਰੇ ਫਿਰ, ਕਿੱਥੇ ਜਾਏ ਜਨਤਾ?
ਜਨਤਾ ਪਾਵੇ, ਸਿਰਫ ਆਜ਼ਾਦ ਬੰਦਿਆਂ ਨੂੰ ਵੋਟ ਪਾਵੇ। ਐਤਕੀ ਜਨਤਾ ਦੀ ਕਿਸਮਤ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡਾ ਵਾਂ, ਮੈਂ ਇਹ ਹਾਂ, ਮੈਂ ਕੁਝ ਵੀ ਨਹੀਂ। ਮੇਰੇ ਘਰ ਤੇ ਰੋਟੀ ਖਾਣ ਨੂੰ ਨਹੀਂ ਹੈਗੀ। ਮੇਰੇ ਘਰ ਕੋਈ ਬੰਦਾ ਨਹੀਂ ਔਨ ਕੈਮਰੇ 'ਚ ਕਹੂਗਾ ਕਿ ਮੇਰੇ ਘਰ ਰੋਟੀ ਖਾਣ ਨੂੰ ਨਹੀਂ ਹੈਗੀ। ਕਹੂਗਾ ਭਾਜੀ? ਨਹੀਂ ਕਹੂਗਾ। ਉਹ ਮੈਂ ਕਹਿੰਦਾ ਕਿ ਮੇਰੇ ਘਰ ਰੋਟੀ ਖਾਣ ਨੂੰ ਨਹੀਂ ਹੈਗੀ, ਪਰ ਫਿਰ ਵੀ ਅਸੀਂ ਲੜਦੇ ਪਏ ਹਾਂ, ਕਿਉਂਕਿ ਸਾਡੇ ਵਿੱਚ ਪਾਵਰ ਪਤਾ ਕਿਉਂ ਆ? ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸਾਡੀਆਂ ਰਗਾਂ ਦੇ ਵਿੱਚ ਖੂਨ ਇਦਾਂ ਦਾ ਕਰ ਦਿੱਤਾ ਵੀ ਆਜ਼ਾਦੀ ਵਾਸਤੇ ਲੜਨਾ ਸੀ। ਜਦ ਵੀ ਸੁੱਤੇ ਪਏ ਉੱਠੇ, ਆਜ਼ਾਦੀ ਆਜ਼ਾਦੀ। ਦਿਮਾਗ ਵਿੱਚ ਇੱਕ ਰੱਖਿਆ, ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ। ਇਹ ਨਾਰਾ ਸਾਡੇ ਦਿਮਾਗ ਦੇ, ਸਾਡੇ ਖੂਨ ਦੇ ਰਗਾਂ 'ਚ ਦੌੜਦਾ ਪਿਆ। ਇਹ ਲੀਡਰਾਂ ਨੂੰ ਸਮਝ ਨਹੀਂ ਆ ਰਿਹਾ। ਥਾਣਿਆਂ ਵਿੱਚ ਫੋਟੋ ਲਾਉਣ ਨਾਲ ਜਾਂ ਅਦਾਲਤਾਂ 'ਚ ਫੋਟੋ ਲਾਉਣ ਨਾਲ ਕੁਝ ਨਹੀਂ ਹੋਣਾ।